ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। I R C C ਨੇ ਇੱਕ ਦਸੰਬਰ ਨੂੰ ਅਰਜ਼ੀਆਂ ਦੀ ਫੀਸ ਨੂੰ ਅਪਡੇਟ ਕਰਨਾ। ਇੱਕ ਦਸੰਬਰ ਨੂੰ ਕੈਨੇਡਾ ਲਈ ਕਈ ਤਰ੍ਹਾਂ ਦੇ ਵਿਜ਼ਟਰ, ਵਰਕ ਅਤੇ ਵਿਦਿਆਰਥੀਆਂ ਦੀ ਅਰਜ਼ੀਆਂ ਲਈ ਪ੍ਰੋਸੈਸਿੰਗ ਫੀਸਾਂ ਵਧਣ ਜਾ ਰਹੀਆਂ ਨੇ। Immigration, Refugee and Citizenship Canada ਅਸਥਾਈ ਨਿਵਾਸੀਆਂ ਦੇ ਲਈ ਕਈ ਅਰਜ਼ੀਆਂ ਲਈ ਫੀਸ ਵਧਾਏਗੀ, ਜੋ ਆਪਣਾ ਰੁਤਬਾ ਵਧਾਉਣ ਜਾਂ ਦੇਸ਼ ਵਿੱਚ ਦਾਖਲਾ ਹਾਸਲ ਕਰਨਾ ਚਾਹੁੰਦੇ ਨੇ, ਜਿਸ ਵਿੱਚ ਸ਼ਾਮਲ ਹੈ ਅਸਥਾਈ ਨਿਵਾਸ ਸਥਿਤੀ ਅਰਜ਼ੀਆਂ ਦੀ ਬਹਾਲੀ ਵਿਜ਼ਟਰ, ਵਰਕਰ ਤੇ ਵਿਦਿਆਰਥੀਆਂ ਲਈ, ਕੈਨੇਡਾ ਲਈ ਅਰਜ਼ੀਆਂ ਤੇ ਵਾਪਸ ਜਾਣ ਦਾ ਅਧਿਕਾਰ, ਅਪਰਾਧਿਕ ਮੁੜ ਵਸੇਬੇ ਦੀਆਂ ਅਰਜ਼ੀਆਂ ਗੰਭੀਰ ਅਪਰਾਧਾਂ ਸਮੇਤ ਅਤੇ ਅਸਥਾਈ ਨਿਵਾਸ ਪਰਮਿਟ ਟੀ ਆਰ ਪੀ ਦੀਆਂ ਅਰਜ਼ੀਆਂ। ਵਿਭਾਗ ਨੇ ਅਜੇ ਤੱਕ ਅਪਡੇਟ ਕੀਤੀਆਂ ਫੀਸਾਂ ਜਾਰੀ ਨਹੀਂ ਕੀਤੀਆਂ, ਪਰ ਮੌਜੂਦਾ ਫੀਸਾਂ ਦੀ ਗੱਲ ਕਰੀਏ ਤਾਂ ਇਸ ਵਿੱਚ ਵਿਜ਼ਟਰ ਸਥਿਤੀ ਦੀ ਬਹਾਲੀ ਲਈ ਦੋ ਸੌ ਉਨੱਤੀ ਡਾਲਰ, ਵਿਦਿਆਰਥੀਆਂ ਦੇ ਲਈ ਸਥਿਤੀ ਦੀ ਬਹਾਲੀ ਲਈ ਤਿੰਨ ਸੌ ਉਨਾਸੀ ਡਾਲਰ, ਵਰਕਰ ਵਰਕਰ ਵੀਜ਼ਾ ਦੇ ਲਈ ਜਿੱਥੇ ਤਿੰਨ ਸੌ ਚੁਰਾਸੀ ਡਾਲਰ, ਕੈਨੇਡਾ ਵਾਪਸ ਜਾਣ ਦਾ ਅਧਿਕਾਰ ਚਾਰ ਸੌ ਉਨਾਹਠ ਡਾਲਰ ਪਚਵੰਜਾ ਸੈਂਟ, ਅਪਰਾਧਿਕ ਵਿਜ਼ਟਰ ਸਥਿਤੀ ਦੀ ਬਹਾਲੀ ਲਈ ਦੋ ਸੌ ਉਨੱਤੀ ਡਾਲਰ, ਵਿਦਿਆਰਥੀ ਸਥਿਤੀ ਦੀ ਬਹਾਲੀ ਲਈ ਤਿੰਨ ਸੌ ਉਨਾਸੀ ਡਾਲਰ, ਵਰਕਰ ਦੀ ਸਥਿਤੀ ਦੀ ਬਹਾਲੀ ਲਈ ਤਿੰਨ ਸੌ ਚੁਰਾਸੀ ਡਾਲਰ, ਕੈਨੇਡਾ ਵਾਪਸ ਜਾਣ ਦਾ ਅਧਿਕਾਰ ਚਾਰ ਸੌ ਉਨਾਹਠ ਡਾਲਰ ਪਚਵੰਜਾ ਸੈਂਟ, ਅਪਰਾਧ ਅਪਰਾਧਿਕਤਾ ਦੇ ਆਧਾਰ ਤੇ ਅਯੋਗ ਦੋ ਸੌ ਉਨੱਤੀ ਡਾਲਰ ਸਤੱਤਰ ਸੈਂਟ, ਗੰਭੀਰ ਅਪਰਾਧ ਦੇ ਆਧਾਰ ਤੇ ਅਯੋਗ ਇੱਕ ਹਜ਼ਾਰ ਇੱਕ ਸੌ ਅਠਤਾਲੀ ਡਾਲਰ ਸਤਾਸੀ ਸੈਂਟ ਤੇ ਅਸਥਾਈ ਨਿਵਾਸ ਪਰਮਿਟ ਦੇ ਲਈ ਦੋ ਸੌ ਉਨੱਤੀ ਡਾਲਰ ਸਤੱਤਰ ਸੈਂਟ ਹੈ। ਕੀ ਹੁੰਦਾ ਜੇਕਰ ਗ੍ਰਾਹਕ ਆਪਣੀ ਪੁਰਾਣੀ ਅਰਜ਼ੀ ਫੀਸ ਦਾ ਭੁਗਤਾਨ ਕਰਦੇ ਨੇ? ਜ਼ਿਆਦਾਤਰ ਮਾਮਲਿਆਂ ਵਿੱਚ ਬਿਨੈਕਾਰ ਜੋ ਆਪਣੀਆਂ ਪੁਰਾਣੀਆਂ ਫੀਸਾਂ ਦੇ ਨਾਲ I R C C ਵਿੱਚ ਪੂਰੀ ਜਮ੍ਹਾਂ ਅਰਜ਼ੀ ਕਰਦੇ ਨੇ, ਤਾਂ ਤੱਥ ਤੋਂ ਬਾਅਦ ਫੀਸ ਦੀ ਤਬਦੀਲੀ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੋਵੇਗੀ। ਆਨਲਾਈਨ ਅਰਜ਼ੀ ਦੇਣ ਵੇਲੇ ਅਰਜ਼ੀ ਤੁਰੰਤ ਪ੍ਰਾਪਤ ਕੀਤੀ ਜਾਂਦੀ ਹੈ ਤੇ ਸੁਨਿਸ਼ਚਿਤ ਕਰਦੇ ਹੋਏ ਕਿ ਇੱਕ ਵੈਧ ਸਪੁਰਦਗੀ ਦੇ ਤੁਰੰਤ ਸਬਮਿਸ਼ਨ ਤੋਂ ਤੁਰੰਤ ਬਾਅਦ ਪੁਸ਼ਟੀ ਕੀਤੀ ਜਾ ਸਕਦੀ ਹੈ। ਜੇਕਰ ਕੋਈ ਡਾਕ ਅਰਜ਼ੀ ਜਿੱਥੇ ਡਾਕ ਰਾਹੀਂ ਪਹੁੰਚਦੀ ਹੈ, ਤਾਂ ਬਿਨੈਕਾਰ ਦੁਆਰਾ ਲੋੜੀਂਦੇ ਦਸਤਾਵੇਜ਼ ਭੇਜਣ ਤੇ I R C C ਦੁਆਰਾ ਉਹਨਾਂ ਨੂੰ ਪ੍ਰਾਪਤ ਕਰਨ ਵਿੱਚ ਦੇਰੀ ਹੋਵੇਗੀ। ਤੇ ਉੱਥੇ ਦੱਸ ਦਈਏ ਕਿ ਇਸ ਸਮੇਂ ਬਿਨੈਕਾਰ ਜਿੱਥੇ ਇਹ ਬਦਲਵੀਆਂ ਫੀਸਾਂ ਜ਼ਿਆਦਾਤਰ ਮਾਮਲਿਆਂ ਵਿੱਚ ਅਰਜ਼ੀਆਂ ਰੱਦ ਨਹੀਂ ਕੀਤੀਆਂ ਜਾਣਗੀਆਂ, ਜੇਕਰ ਪੂਰੀ ਫੀਸ ਭੁਗਤਾਨ ਨਾਲ ਕੀਤੀ ਗਈ ਹੈ, ਇੱਕ ਪੂਰੀ ਅਰਜ਼ੀ ਦਾਖਲ ਕੀਤੀ ਗਈ ਹੈ, ਫੀਸ ਤਬਦੀਲ ਹੋਣ ਤੋਂ ਪਹਿਲਾਂ ਐਪਲੀਕੇਸ਼ਨ ਡਾਕ ਰਾਹੀਂ ਭੇਜ ਦਿੱਤੀ ਗਈ ਹੈ। ਜੇਕਰ ਤੁਹਾਨੂੰ ਫੀਸ ਵਾਧੇ ਦੇ ਕਾਰਨ ਵਾਧੂ ਭੁਗਤਾਨ ਕਰਨਾ ਪੈਂਦਾ, ਤਾਂ I R C C ਤੁਹਾਨੂੰ ਇਸ ਬਾਰੇ ਨਿਰਦੇਸ਼ ਦੇਵੇਗਾ। ਐਡਜਸਟ ਐਪਲੀਕੇਸ਼ਨ ਫੀਸ ਦਾ ਭੁਗਤਾਨ ਕਿਵੇਂ ਕਰਨਾ ਹੈ।
ਅਰਜ਼ੀ ਫੀਸ ਦੀ ਤਬਦੀਲੀ ਤੋਂ ਬਾਅਦ ਇੱਕ I R C C application ਦੇ ਅੰਤਰ ਦਾ ਭੁਗਤਾਨ ਕਿਵੇਂ ਕਰਨਾ? ਕੁਝ ਮਾਮਲਿਆਂ ਵਿੱਚ ਜਦੋਂ ਕਿ ਬਿਨੈਕਾਰ ਕਾਗਜ਼ ਤੇ ਅਰਜ਼ੀ ਦਿੰਦਾ ਸੀ, ਜੇਕਰ ਉਹਨਾਂ ਦੀ ਫੀਸ ਬਦਲਣ ਤੋਂ ਪਹਿਲਾਂ ਆਪਣੀ ਅਰਜ਼ੀ ਲਈ ਪੁਰਾਣੀ ਫੀਸ ਦਾ ਭੁਗਤਾਨ ਕੀਤਾ ਤਾਂ ਉਸ ਨੂੰ ਫਰਕ ਦਾ ਭੁਗਤਾਨ ਕਰਨ ਲਈ ਕਿਹਾ ਜਾਵੇਗਾ। ਅਜਿਹਾ ਕਰਨ ਤੋਂ ਬਾਅਦ ਰਸੀਦ ਕਿਵੇਂ ਜਮ੍ਹਾਂ ਕਰਾਉਣੀ ਹੈ, ਇਸ ਬਾਰੇ ਨਿਰਦੇਸ਼ ਪ੍ਰਾਪਤ ਹੋਣਗੇ। ਇੱਕ ਰਸੀਦ ਕਿਵੇਂ ਪ੍ਰਾਪਤ ਕਰਨੀ ਹੈ? ਫੀਸ ਦੇ ਅੰਤਰ ਦੀ ਗਣਨਾ ਕਰੋ। ਬਿਨੈਕਾਰ ਨੂੰ ਪੁਰਾਣੀ ਫੀਸ ਅਤੇ ਨਵੀਂ ਫੀਸ ਦੇ ਅੰਤਰ ਦੀ ਗਣਨਾ ਕਰਨੀ ਚਾਹੀਦੀ ਹੈ। ਇਸ ਵਿੱਚ ਮੈਮ ਪਰਿਵਾਰਕ ਮੈਂਬਰਾਂ ਤੇ ਲਾਗੂ ਕਿਸੇ ਵੀ ਤਬਦੀਲੀ ਦੀ ਬਦਲੀ ਹੋਈ ਫੀਸ ਦੇ ਅੰਤਰ ਭੁਗਤਾਨ ਕਰਨਾ ਸ਼ਾਮਲ ਹੈ। ਭੁਗਤਾਨ ਕਰਨਾ: ਬਿਨੈਕਾਰ ਨੂੰ I R C C ਦੇ ਆਨਲਾਈਨ ਭੁਗਤਾਨ ਸਾਧਨ ਦੀ ਵਾਧੂ ਭੁਗਤਾਨ ਕਰੋ ਅਤੇ ਫੀਸਾਂ ਦੀ ਸ਼੍ਰੇਣੀ ਦੀ ਵਰਤੋਂ ਕਰਨੀ ਚਾਹੀਦੀ ਹੈ। ਮਾਤਰਾ ਦੇ ਤਹਿਤ ਕੁੱਲ ਫੀਸਾਂ ਦੇ ਅੰਤਰ ਦਾ ਦਰਜ ਕੀਤਾ ਜਾਣਾ ਚਾਹੀਦਾ ਹੈ। ਹਰੇਕ ਭੁਗਤਾਨ ਦੇ ਲਈ ਇੱਕ ਰਸੀਦ ਜਾਰੀ ਕੀਤੀ ਜਾਵੇਗੀ। ਭੁਗਤਾਨ ਇੱਕ ਸਿੰਗਲ ਟ੍ਰਾਂਜੈਕਸ਼ਨ ਵਿੱਚ ਕੀਤਾ ਜਾ ਸਕਦਾ ਹੈ। ਇਸ ਦੀ ਰਸੀਦ ਨੂੰ ਦੁਹਰਾਇਆ ਜਾ ਸਕਦਾ ਹੈ। ਭੁਗਤਾਨ ਨੂੰ ਪੂਰਾ ਕਰਨ ਲਈ ਬਿਨੈਕਾਰ ਨੂੰ ਇੱਕ I R C C ਖਾਤਾ ਬਣਾਉਣਾ, ਮੌਜੂਦਾ ਖਾਤੇ ਵਿੱਚ ਸਾਈਨ ਅਪ ਕਰਨਾ ਤੇ ਉੱਥੇ ਦੱਸ ਦਈਏ ਕਿ ਬਿਨੈਕਾਰ ਨੂੰ ਰਸੀਦ ਜਮ੍ਹਾਂ ਕਰਨ ਦੇ ਤਰੀਕੇ ਬਾਰੇ I R C C ਦੁਆਰਾ ਭੇਜੀ ਗਈ ਸ਼ਮੂਲੀਅਤ ਸ਼ੁਰੂਆਤੀ ਫੀਸ ਦੀ ਬੇਨਤੀ ਵਿੱਚ ਪ੍ਰਦਾਨ ਕੀਤੀ ਗਈਆਂ ਹਦਾਇਤਾਂ ਦੀ ਪਾਲਣਾ ਵੀ ਕਰਨੀ ਚਾਹੀਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।